we <laughs> ਇਹ ਪਹਿਲਾਂ ਸਰ ਆਪਣਾ ਜਿਹਦੇ ਉਦਘਾਟਨ ਕਰਿਆ ਸੀਗਾ ਆਪਣਾ ਇਹ ੱਡੇ ਦਾ ਐਮਐਲ ਸਾਹਿਬ ਨੇ ਉਸ ਦਿਨ ਇੱਥੇ ਇਹਦੇ ਬਾਹਰਲੇ ਪਾਸੇ ਨੇਮ ਪਲੇਟ ਲਗਾਈ ਸੀ ਜੀ ਗਈ ਸੀ ਬਹੁਤ ਵੱਡੀ ਵੱਡੀ ਚੌੜੀ ਉੱਪਰ ਦੀ ਸੀਮਿੰਟ ਲਗਾ ਕੇ ਕਾਲਾ ਨਹੀਂ ਪੱਥਰ ਤੇ ਇਹ ਆਪਣਾ ਬੱਸ ਸਟੈਂਡ ਦਾ ਸੀਗਾ ਜੀ ਅੱਛਾ ਤੇ ਦੇਖੋ ਵੀ ਇਹ ਵੀ ਪਟਕੇ ਲੈ ਗਏ ਅੱਛਾ ਤੇ ਦੋ ਅੱਗੇ ਸੀਗੇ ਜੀ ਪਲੇਗਰਾਉਂਡ ਤੇ ਆਪਣਾ ਪੈਲਸ ਦੇ ਉਹ ਵੀ ਸਾਰੇ ਇਦਾਂ ਹੀ ਮਤਲਬ ਪਟਕੇ ਲੈ ਗਏ ਆ ਗਿਆ ਸੀਗਾ ਆਪਣਾ ਪਲੇਗਰਾਉਂਡ ਦਾ ਹਾਂਜੀ ਇਹ ਸਮਾਦੇ ਨਹੀਂ ਬਤੁਰਦੀ ਲਵੇ ਸਫਾਈ ਦਾ ਕੀ ਰੱਖਣੀ ਸੀ ਜੀ ਇਹਨਾਂ ਨੇ ਨਹੀਂ ਪੱਥਰ ਦੇ ਉੱਪਰ ਸਮਾਦਿ ਲਿਆ ਕੇ ਗੰਦ ਪਾਦਾ ਵੇਖੋ ਸਰ ਕਿੱਥੇ ਲੱਗੇ ਨੇ ਨਹੀਂ ਪੱਥਰ ਹਾਂਜੀ ਨਹੀਂ ਪੱਥਰ ਕਿੱਥੇ ਲੱਗਿਆ ਹੋਇਆ ਦੀ ਨਹੀਂ ਪੱਥਰ ਸਰ ਇੱਥੇ ਲੱਗਿਆ ਹੋਇਆ ਸੀਗਾ ਇਹਦਾ ਅੱਛਾ ਉਹ ਤੋੜਿਆ ਗਿਆ ਮਲਬਾ ਮਲਬਾ ਆ ਗਿਆ ਤਾਂ ਕਰਕੇ ਇਹ ਇਹ ਟਾਂ ਲੁਕੀਆਂ ਵਿੱਚ ਨਹੀਂ ਤੋੜਿਆ ਗਿਆ ਹਾਂਜੀ ਤੋੜਿਆ ਗਿਆ ਤੋੜਿਆ ਤੋੜ ਕੇ ਉਸ ਤੋਂ ਬਾਅਦ ਮਲਬਾ ਸਿੱਟਿਆ ਗਿਆ ਇਹ ਹਵਤਾ ਸਿੰਘ ਪੰਚਾਇਤ ਨੰਬਰ 45 ਕੀ ਮਾਮਲਾ ਜੀ ਜੀ ਸਮਝਾ ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਸਾ ਜਿਹੜਾ ਕਿ 2023 ਚ ਇਹਦਾ ਵਿਘਾਰਨ ਕਰਿਆ ਗਿਆ ਸੀ ਨਹੀਂ ਪੱਥਰ ਰੱਖਿਆ ਗਿਆ ਸੀ ਐਮਐਲਏ ਸਾਹਿਬ ਵੱਲ ਤੇ ਮੌਜੂਦਾ ਪੰਚੇ ਪੰਚਾਇਤ ਨੇ ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰਖਾਨੇ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ ਅਸੀਂ ਢਾ ਦੇਈਏ ਅਸੀਂ ਆਪਣਾ ਕੰਮ ਕਰੀਏ ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਇਹ ਨਹੀਂ ਪੱਥਰ ਨੂੰ ਢਾਇਆ ਗਿਆ ਨਹੀਂ ਪੱਥਰ ਨੂੰ ਢਾ ਕੇ ਉੱਥੇ ਮਿੰਨੀ ਪੈਸ ਦੇ ਜਿਹੜੇ ਜਗ੍ਹਾ ਸੀ ਪਲਾਟਰ ਨੂੰ ਵਹਾਇਆ ਗਿਆ ਜਿਹੜਾ ਕਿ ਗੈਰ ਕਾਨੂੰਨੀ ਆ ਨਹੀਂ ਪੱਥਰ ਵਾਲਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਆ ਤਿੰਨ ਨਹੀਂ ਪੱਥਰ ਸੀਗੇ ਜੀ ਤਿੰਨਾਂ ਦੇ ਤਿੰਨੇ ਉਹ ਤੋੜੇ ਗਏ ਨੇ ਉਦਾਂ ਦਾ ਡਿਗਣ ਵਾਲਾ ਕੋਈ ਹੀ ਹੋ ਨਹੀਂ ਸੀਗਾ ਜੀ ਕਿ ਉਹਨੂੰ ਉਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿਗ ਗਿਆ ਉਹ ਤਾਂ ਜਾਣ ਬੁੱਝ ਕੇ ਡਿਗ ਗਿਆ ਆ ਤੇ ਜੇ ਆਪਾਂ ਕਹਿ ਜੀ ਕਿ ਆਮ ਬੰਦੇ ਜੀ ਤਾਂ ਕੋਈ ਉੱਥੇ ਪੈ ਨਹੀਂ ਸਕਦੇ ਸੀ ਕੋਈ ਹਿੰਮਤ ਕਿ ਉਹਨੂੰ ਢਾ ਸਕੀਏ ਪੰਚਾਇਤ ਹੀ ਕਰ ਸਕਦੀ ਸੀ ਇਹਨੂੰ ਉਹ ਵੀ ਢਾ ਸਕਦੀ ਹੈ ਉਹ ਵੀ ਬਣਾ ਸਕਦੀ ਹੈ ਤੇ ਮਾਨ ਸਰਕਾਰ ਦਾ ਤਰਜੀਹ ਦੇ ਰਹੀ ਆ ਕਿ ਖੇਡ ਗਰਾਉਂਡ ਬਣਾਇਆ ਜਾ ਹਰੇਕ ਪਿੰਡ ਪਿੰਡ ਚ ਲੇਕਿਨ ਇੱਥੇ ਉਹਤੇ ਕਬਜ਼ਾ ਕਰਾਇਆ ਜਾ ਰਿਹਾ ਇੱਥੇ ਉਹਨੂੰ ਬੰਦ ਕਰਾਇਆ ਜਾ ਰਿਹਾ ਜਿਹੜਾ ਕਿ ਸਖਤ ਨਿੰਦਿਆ ਕਰਦੇ ਆ ਮਿੰਨੀ ਪੈਸ ਦਾ ਇਸ ਪਿੰਡ ਨੂੰ ਬਹੁਤ ਹੀ ਸਲਾਘਾਜੋਕ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ ਮੈਂ ਪੰਚਾਇਤ ਮੈਂਬਰ ਹੁੰਦੇ ਇਹ ਵੀ ਸਖਤ ਨਿੰਦਿਆ ਕਰਦਾ ਜੀ ਮੁੱਖ ਮੰਤਰੀ ਅਤੇ ਹਲਕਾ ਵਿਧਾਇਕ ਨੂੰ ਪਿੱਛੇ ਨਾ ਜਾਣ ਉਹਨਾਂ ਨੂੰ ਇੱਕ ਤਾਂ ਮਾਨ ਸਰਕਾਰ ਨੂੰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇਮਨ ਐਮ ਐਲ ਏ ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਨੀ ਪੱਥਰ ਢਾਇਆ ਗਿਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛਡਾਇਆ ਜਾਵੇ ਮਿੰਨੀ ਪੈਸ ਦਾ ਤੇ ਗਰਾਉਂਡ ਦਾ ਹਾਂ ਜੀ ਵੀਰ ਜੀ ਕੀ ਮਾਮਲਾ ਪੂਰਾ ਜੀ ਸਰ ਮਾਮਲਾ ਤਾਂ ਇਹ ਹੈ ਜੀ ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ ਵਾਰ ਨੰਬਰ 5 ਤੋਂ ਇਹ ਪਿਛਲੀ ਸਰਕਾਰ ਸੀ ਜੋ ਮਤਲਬ ਪੰਚਾਇਤ ਸੀਗੀ ਪਿਛਲੀ ਜੋ ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ ਬਾਟ 2 ਢਾਈ ਕਿੱਲਿਆਂ ਦਾ ਢਾਈ ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਤੇ 6 ਬੀਕੇ ਵੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ ਐਮਐਲਏ ਦੇਮਨਾ ਸਾਹਿਬ ਨੇ ਆਪ ਕੀਤਾ ਸੀਗਾ ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰੈਂਟ ਵੀ ਅਲਾਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ ਤੇ ਅਰਧ ਵਾਲੇ ਬਾਉਂਡਰੀ ਵਾਲ ਵਜਾਉਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਪੀਆਂ पर परंतु सरकार इलेक्शन ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ ਮਤਲਬ ਆਪੋਜੀਸ਼ਨ ਪੰਚਾਇਤ ਨੇ ਜਿੱਦ ਵਿੱਚ ਦੇ ਕਾਰਨ ਨਾਲ ਤਾਂ ਨਹੀਂ ਬਥਰ ਢਾ ਦਿੱਤੇ ਜੀ ਨਹੀਂ ਬਥਰ ਦਾ ਕਹਾਣੀ ਸੀ ਉਲਟਾ ਜਿਹੜੇ ਜ਼ਮੀਨ ਸੀਗੀ ਉਹ ਮਨੀ ਪੈਸਾ ਵਾਲੀ ਉਸਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸਤੇ ਜਿਰੀ ਲਗਵਾ ਦਿੱਤੀ ਗਈ ਦੇਖੋ ਜੀ ਨਹੀਂ ਬਥਰ ਢਾਣਾ ਕੋਈ ਮਾੜੀ-ਮੋਟੀ ਗੱਲ ਤਾਂ ਹੈ ਨਹੀਂ ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨਹੀਂ ਬਥਰ ਢਾ ਦੇਵੇ ਹੁਣ ਇਹ ਜਿਹੜਾ ਹੋਇਗਾ 20 ਪੱਥਰ ਕਿੰਨੇ ਦਿਨ ਹੋ ਗਏ ਸੀਗੇ ਕਹੇ ਪਹਿਰੇ ਇਹ ਨਹੀਂ ਪਤਾ ਕਿ ਕਿੰਨੇ ਨਹੀਂ ਪੱਥਰ ਟੁੱਟੇ ਨੇ ਕੋਲ ਨੇ ਇਹ ਪੱਥਰ ਜੀ ਇਹ ਕਿੰਨਾ ਨਹੀਂ ਪੱਥਰ ਟੁੱਟੇ ਨੇ ਸਰ ਸਾਡੇ ਕਾਹਨ ਸੀ ਹੋ ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮ mini ਪੈਲਸ ਦਾ ਇੱਕ mini ਪੈਲਸ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਉਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬਸ ਸਟੈਂਡ ਦਾ ਹੁਣ ਕਿੰਨੇ ਕਿਵੇਂ ਟੁੱਟੇ ਨੇ ਮਜੂਦਾ ਹਾਲਾਤ ਮਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ ਉੱਥੇ ਟੁੱਟ ਗਏ ਉੱਥੇ ਗਿਰੇ ਪਏ ਨੇ ਕੋਈ ਕਿ ਇੱਟਾਂ ਕੋਈ ਕਿਤੇ ਪਈ ਆ ਕੋਈ ਇੱਟ ਕਿਤੇ ਪਈ ਆ ਉਹਦੀ ਇੱਟਾਂ ਕਿੰਨਾ ਟਾਈਮ ਹੋ ਗਿਆ ਕਿ ਇਹਨਾਂ ਨੂੰ ਕਿਹਾ ਇਹ ਤਕਰੀਬਨ ਬਸ ਆਹੀ ਮਿਲਦਾ ਜੀ ਮਹੀਨੇ ਤੇ ਗੇੜੇ ਹੋ ਗਿਆ ਹੋਊਗਾ ਉਹਨਾਂ ਦੇ ਮਹੀਨਾ ਦੋ ਵਾਰ ਪੰਚਾਇਤ ਨੇ ਉਹਨੂੰ ਚੁੱਕ ਕੇ ਇਸ ਕਰਨ ਦਾ ਨਹੀਂ ਸਰ ਬਹੁਤ ਜਗ੍ਹਾ ਤੇ ਜਾਇਆ ਮੈਂ ਮੈਂ ਕਹਿੰਦਾ ਵੀਡੀਓ ਦਫ਼ਤਰ ਮੈਂ ਜਾਇਆ ਜੀ ਕੱਲ ਮੈਂ ਵੀਡੀਓ ਸਾਫਟ ਤੇ ਦੇਣ ਗਿਆ ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ ਮੈਂ ਬੀਜੇਪੀ ਦਾ ਸੀਰ ਆਗੂ ਵੀ ਆ ਮੈਂ ਵਿਡਪੀ ਉਹਦੇ ਗਿਆ ਗੱਲ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਫੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ ਦੇ ਦੇ ਸਕਦੀ ਆ ਜੀ ਸਰ ਨਹੀਂ ਕੁੱਤੇ ਗਏ ਨੇ ਉਹ ਉਸੇ ਬਾਰੇ ਤਾਂ ਕੋਈ ਉਹਨਾਂ ਨੇ ਐਕਸ਼ਨ ਲਈ ਨਹੀਂ ਜੀ ਉਹ ਤਾਂ ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਆ ਦੇ ਫੈਕਟਰੀ ਸਾਹਿਬ ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਦੇ ਦੇ ਸਕਦੀ ਆ ਠੇਕੇ ਤੇ ਵੀ ਤੁਸੀਂ ਇਸ ਦੇ ਵਿੱਚ ਵਿਗੜਨਾ ਨਾ ਪਾਓ ਯੋ ਸੈਪਰੇਟ ਿਸ਼ੂਆ ਪਰ ਨਹੀਂ ਕਿ ਕੁੱਤੇ ਨੂੰ ਤੋੜ ਸਾਂ ਇਹ ਇਹ ਅਸੀਂ ਐਪਲੀਕੇਸ਼ਨ ਲਿਖ ਕੇ ਡੀਸੀ ਸਭ ਨੂੰ ਦੇ ਆ ਜੀ ਕੱਲ ਕਿਹਨੂੰ ਕਿਹਨੂੰ ਮਿਲਿਆ ਹਰ ਕੀ ਮੰਗ ਕਰੀਏ ਤੁਸੀਂ ਮੰਗ ਤਾਂ ਸਾਰੇ ਇਹੀ ਕਰੀਏ ਵੀ ਉਹਦਾ ਕੰਮ ਨਹੀਂ ਪੱਥਰ ਦੁਬਾਰਾ ਚਲੋ ਲੱਗਣਾ ਪਰ ਜਿਹੜਾ ਮੰਨ ਲਓ ਜਿੰਨਾ ਪੈਸਾ ਆਇਆ ਸੀਗਾ ਪਲੇਗਰਾਉਂਡ ਵਾਸਤੇ ਤੇ ਮੀਨੀ ਪੈਲਟ ਵਾਸਤੇ ਉਹਦੀ ਦੁਬਾਰਾ ਉਹ ਸਾਰੀ ਕਰਾਈ ਜਾਵੇ ਇਹ ਨਜਾਇਜ਼ ਕਬਜ਼ਾ ਛਡਾਇਆ ਜਾਵੇ ਕਿ ਕੀ ਹੈ ਨਹੀਂ ਮਥ ਤੂਰ ਨੂੰ ਕੀ ਲਾਉਣਾ ਨਕਸ਼ਤ ਦਾ ਸਰਬਸਤ ਇਹੀ ਹੈ ਵੀ ਆਪੋਜੀਸ਼ਨ ਪਾਰਟੀਆਂ ਵਿੱਚ ਜਿੱਦਵਾਂਸ ਕੱਢਣ ਦੇ ਕਾਰਨ ਵੀ ਉਹ ਤਾਂ ਦੇ ਪੁਰਾਣੀ ਜੋ ਪੁਰਾਣੀ ਪੰਚਾਇਤ ਨੇ ਕੰਮ ਕਰਾਇਆ ਸੀ ਜੋ ਉਹਨਾਂ ਦੇ ਨਾਮ ਉਹਨਾਂ ਦਾ ਚਪਣਾ ਸੀਗਾ ਜੀ ਉਹ ਹੁਣ ਨਵੀਂ ਪੰਚਾਇਤ ਨੂੰ ਉਹਨਾਂ ਦਾ ਨਾਮ ਦੁਖਦਾ ਸੀਗਾ ਕਿਤੇ ਉਹਨਾਂ ਦਾ ਨਾਮ ਨਾ ਲੱਗ ਜਵੇ ਤੇ ਹੁਣ ਤਾਂ ਇਸ ਟਾਈਮ ਤੱਕ ਅਕਾਲੀ ਦਲ ਦਾ ਸਰਪੰਚ ਹੈ ਜੀ ਨਹੀਂ ਸੋਨੂ ਕਿ ਨਾਲ ਤਾਂ ਹੋਈ ਹੀ ਹੋ ਜਵਾ ਵੀ ਢੇਰੀ ਤੇ ਕਿਸੇ ਪਸ਼ੂ ਨੇ ਜੋ ਛਿੜਤਾ ਹੋਵੇ ਚਪ ਮੇਰੇ ਨਾਲ ਤਾਂ ਡਿਗਨਲ ਹੈ ਨਹੀਂ ਜੀ तकरीबन 12 12 तकरीबन 12 12 ਇੰਚੀ ਗੰਦਾ ਨੇ ਸਰ ਅਚਾ بس ਤਾਂ ਨਹੀਂ ਪੱਤਰ ਨੇ ਪਰ ਇਟਾਂ ਵੀ ਖੋਲ ਕੇ ਲੈ ਗਏ ਜੀ ਅੱਛਾ ਕੌਣ ਲਾ ਗਿਆ ਤੁਹਾਨੂੰ ਕਿਹਨੇ ਕੰਮ ਕਰਾਇਆ ਸਰ ਹਣ ਮੈਂ ਤਾਂ ਜਿਹੜੇ ਬੰਦੇ ਨੇ ਉੱਤੇ ਕਬਜ਼ਾ ਕਰਿਆ ਇਹ ਤਾਂ ਫਿਰ ਉਹਨਾਂ ਦੀ ਹੋ ਸਕਦਾ ਜੀ ਕਿਹਨੂੰ ਹੋਰ ਕਿਹਨੂੰ ਮੰਗੋ ਤੁਸੀਂ ਕਿਸੇ ਦੂਜੀ ਜਗ੍ਹਾ ਕੋਈ ਨੁਮਾਇਾ ਹਾਂ ਸਰ ਮੈਂ ਆਪਣਾ ਰਵਨੀਤ ਬਿੱਟੂ ਜੀ ਦੀ ਗੱਲ ਵੀ ਧਿਆਨ ਚ ਲਿਆਂਦੀ ਐ ਅੱਜ ਤੇ ਆਪਣਾ ਬੀਬਾ ਆਪਣਾ ਜੈਂਦਰ ਕੌਰ ਜੀ ਪਟਿਆਲਾ ਤੋਂ ਅੱਜ ਮੈਂ ਉਹਨਾਂ ਦੇ ਵੀ ਗੱਲ ਧਿਆਨ ਚ ਲਿਆਂਦੀ ਐ ਤੇ ਉਹਨਾਂ ਨੇ ਵੀ ਅੱਜ ਮੈਨੂੰ ਕਿਹਾ ਵੀ ਛੇਤੀ ਤੋਂ ਛੇਤੀ ਅਸੀਂ ਇਹ ਕਾਰਵਾਈ ਕਰਾਂਗੇ ਜੀ ਜੀ ਪਲੇ ਗਰਾਉਂਡ ਨੂੰ ਲੈ ਕੇ ਕੀ ਕਹਣਾ ਚਾਹਦੇ ਹੋ ਤੁਸੀਂ ਜਿੱਥੇ ਇੱਕ ਪਾਸੇ ਸਰਕਾਰ ਪਲੇ ਗਰਾਉਂਡ ਬਣਾ ਰਹੀ ਹੈ ਸਰ ਅਸੀਂ ਤਾਂ ਭਗਵਾਨਤਮਾਨ ਸਰਕਾਰ ਨੂੰ ਬਸ ਇੱਕ ਇਹੀ ਆਪਦੇ ਸਮਾਜ ਦੇ ਵ Ради ਸਨੇਹਾ ਦੇਣਾ ਚਾਹੁੰਦੇ ਆ ਵੀ ਇੱਕ ਪਾਸੇ ਤਾਂ ਤੁਸੀਂ ਬੱਚਿਆਂ ਦੇ ਖੇਡਣ ਲਈ ਲੱਗ ਲੱਗ ਜਗ੍ਹਾ ਤੇ ਜਾ ਕੇ ਨਹੀਂ ਪੱਥਰ ਰੱਖ ਰਹੇ ਹੋ ਪਰ ਲੱਗ ਲੱਗ ਜਗ੍ਹਾ ਤੇ ਨਹੀਂ ਪੱਥਰ ਰੱਖਣ ਦਾ ਫਾਇਦਾ ਤਾਂ ਤਾਂ ਹੈ ਜੀ ਜੇ ਉਹਨਾਂ ਦੀ ਖਾਮ ਸੰਭਾਲ ਹੋਵੇ ਜਾ ਉਹਨਾਂ ਦੇ ਕੰਮ ਚੱਲੇ ਸਾਡੇ 3 ਸਾਲ ਹੋ ਗਿਆ ਜੀ ਨੀਂ ਪੱਥਰ ਰੱਖੇ ਨੂੰ ਉਲਟਾ ਕੰਮ ਤਾਂ ਕੀ ਹੋਣਾ ਸੀ ਜੀ ਸਾਡੇ ਨੀਂ ਪੱਥਰ ਵੀ ਵੱਟ ਕੇ ਲੈ ਗਏ ਉਹਨਾਂ ਅਸੀਂ ਬੇਨਤੀ ਕਰਦੇ ਆਂ ਭਗਵਾਨ ਤੋਂ ਸਰਕਾਰ ਨੂੰ ਵੀ ਪਲੀਜ਼ ਸਾਡੇ ਖੇਡ ਗਰਾਊਂਡ ਦਾ ਕੰਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਜੀ ਅਸੀਂ ਦੇ ਖਿਲਾਫ ਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਜਵਾਲੀ ਲੋਕਾਂ ਨੂੰ ਅੱਛਾ ਅਸੀਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਆਂ ਜੀ ਇਹ ਜਿਹੜਾ ਗਰਾਊਂਡ ਦੇ ਵਿੱਚ ਗੰਦਾ ਮਲਬਾ ਸੇਟਿਆ ਗਿਆ ਇੱਕ ਤੈਨੂੰ ਸਾਫ਼ਸਤ ਕਰਾਇਆ ਜਾਵੇ। ਇੱਕ ਜਿਹੜੇ ਨਜਾਇਜ਼ ਕਬਜ਼ੇ ਕਰਾਇਆ ਗਿਆ ਨੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਢਵਾਇਆ ਜਾਵੇ ਤੇ ਇਸ ਨੂੰ ਖੇਡਣ ਯੋਗ ਬਣਾਇਆ ਜਾਵੇ ਤੇ ਦੋਸਤੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਕੀ ਆਉਂਦਾ ਜੀ? ਉਂਦਰ ਕਾਰ। ਹੈ ਨਾ? ਉਂਦਰ ਕਾਰ। ਇਹ ਪੰਚਾਇਤ ਨੂੰ ਪੁੱਛੀਏ ਉਹਨਾਂ ਨੂੰ। ਓਕੇ। ਇੰਚਾਇਟ ਮੈਂਬਰਾਂ ਕੀ ਕਹਿਣਾ ਚਾਹੁੰਦੇ ਹੋ ਜੀ? ਬਸ ਅਸੀਂ ਆਉਂਨਾ ਜੀ ਬੱਚਿਆਂ ਦਾ ਗਰਾਊਂਡ ਬਣੇ। ਉਹ ਤੇ ਕੋਈ ਹੋਣਾ ਹੋਵੇ ਕੋਈ ਬੰਤਣਾ ਕਰੇ ਜਾਣ ਕੋਈ ਤਾਬਜਾ ਨਾ ਕਰੇ ਅੱਛਾ ਇਹ ਹੀ ਮੰਗਤ ਹੈ ਨਾ ਕੀ ਕਰਾਉਂਦਾ ਸੰਤ ਸਾਹਿਬ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵੀ ਤਿੰਨ ਨਵੇਂ ਪੱਥਰ ਨੇ ਜਿਹੜੇ ਉਹ ਗਾਇਬ ਨੇ ਤੇ ਉਹਨਾਂ ਵਾਲੇ ਕਿਸੇ ਕੀ ਕਹਿਣਾ ਚਾਹੁੰਦੇ ਹਾਈ ਮੇਰੇ ਹੁੰਦੇ ਸਿਰਫ ਗਰਾਊਂਡ ਵਾਲਾ ਨਹੀਂ ਪੱਥਰ ਸੀ ਹੋ ਗੇ ਰਹਿ ਪਿਆ ਸੀ ਜਿਹਦੀ ਪਰਵਾਨਗੀ ਲਈ ਪਿਆ ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ ਹਾਂਜੀ ਜੋ ਪਿੰਡ ਦੇ ਛੱਪੜ ਤੋਂ ਜੀ ਚਾਹੁੰਦੇ ਕੋਈ ਮਿਲਿਆ ਮਲਬਾ ਉਹ ਮਿਕਸ ਕਰਕੇ ਮਿੱਟੀ ਨਵੀਂ ਪਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਹੈ ਛੜਾ ਆਪਣੀ ਇਹ ਲਈ ਵੀ ਪਰਵਾਨਗੀ ਨਹੀਂ ਸਿੱਧਾ ਰੋਟੇ ਤੇ ਉਹ ਉਹ ਕਾਉਂਦੀ ਉਹਨੂੰ ਦਰਪੰਖ ਸਾਹਿਬ ਜਿਹੜਾ ਦਵਾਇਆ ਕਿੱਤਿਆ ਅਸੀਂ ਜੀ ਉਹਨੂੰ 2-4 ਦਿਨ ਚ ਲੱਗਣੀ ਸੀ ਬਾਰਸ਼ ਆ ਗਈ ਤਾਂ ਕਰਕੇ ਤਾਂ ਮਢਲੇ ਪਾਇਆ ਗਿਆ ਹਾਲੋ ਲੇਬਰ ਵੀ ਨਹੀਂ ਮਿਲੀ ਜੀ ਹੁਣ ਬੜਾ ਸੀਜ਼ਨ ਦਾ ਕੰਮ ਆ ਜੀ ਕੈਲਕੁਲਾ ਇੱਥੇ ਕੋਈ ਨਹੀਂ ਪਕਰ ਨਹੀਂ ਜੀ ਇੱਥੇ ਕੋਈ ਨਹੀਂ ਪਕਰ ਨਹੀਂ ਜੀ ਕੈਲਕੁਲਾ ਸਰ ਦਾ ਗਰਾਊਂਡ ਤੇ ਸਾਂਝੀ ਸੀ ਜੀ ਇੱਕ ਉਹ ਸਾਂਝੀ ਸੀ ਹਾਂ ਜੀ ਹਾਂ ਜੀ ਕੀ ਕਹਿਣਾ ਤੁਹਾਨੂੰ ਗੁਰੂ ਜੀ ਸਾਡੀ ਪਰਵਾਨਗੀ ਲਈ ਪਈ ਹੈ ਜੀ ਉਸ ਮਟੀਰੀਅਲ ਮਹਿੰਗਾ ਹੋਗਾ ਜੀ ਇੱਟ ਮਹਿੰਗੀ ਹੈ ਜੀ ਉਹਨੂੰ ਮਦਦ ਕਰਾ ਸਾਡੇ ਕੋਲ ਗ੍ਰਾਂਟ ਘਟਾ ਜੀ ਇਹ ਖੇਡ ਗਰਾਉਂਡ ਕਦੋਂ ਬਣ ਕੇ ਤਿਆਰ ਹੋ ਜੂਗਾ ਮੈਚ ਕਰਕੇ ਕਦੋਂ ਕਦੋਂ ਹੋਏਗਾ। ਅਸੀਂ ਇੱਕ ਦਿਨ ਆਪਾਂ ਬਿਸ਼ਾਦ ਤੋਂ ਬਾਅਦ ਸ਼ੁਰੂ ਕਰ ਦਾਂਗੇ ਆਪਾਂ ਖੇਡ ਮੈਦਾਨ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੀ ਕਹਿਣਾ ਚਾਹੁੰਦੇ? ਹਾਂਜੀ ਹਾਂਜੀ। ਕੀ ਕਹਿਣਾ ਚਾਹੁੰਦੇ? ਸਰ ਅਸੀਂ ਬਿਸ਼ਾਦ ਤੋਂ ਦੋ ਜੇ ਮੰਗ ਕਰਦੇ ਸਾਨੂੰ ਫਿਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਬਿਹਤਰੀਨ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ ਬੱਚਾ। ਤੁਹਾਡਾ ਜੀ ਮੇਰਾ ਨਾਮ ਹੈ ਪਰਮਜੀਤ ਪਰਮਜੀਤ ਸਿੰਘ ਸਾਪਕਾ ਘਰਵਾਲਾ। ਉਸੇ ਜਿਹੜੇ ਹਰ ਮੁਸਮੱਚੇ ਹਲਾਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਮੈਂ ਹਲਾਤ ਇਹ ਕਹਿੰਦੇ ਜੇ ਸਾਨੂੰ ਜੋ ਗ੍ਰਾਂਟ ਮਿਲ ਸਾਰਾ ਕੰਮ ਪੂਰਾ ਚੜ ਜੇ ਇਹ ਕਦੇ ਕੰਮ ਧੂੜਾ ਪਿਆ ਇਹ ਤਾਂ ਹੀ ਸਰਾਤਾ ਕਰਦੇ ਨੂੰ ਪਛੀੜੇ ਜਾ ਜਾ ਜੀ ਉਰੇ ਜਾ ਕੇ ਕਿਉਂ ਇੱਕ ਲੋ ਮੈਂਬਰ ਹੈ ਉਹਦਾ ਨਜਾਇਜ਼ ਕਬਜ਼ਾ ਕਰਿਆ ਹੋਇਆ ਤੇ ਉਹਦਾ ਨਜਾਇਜ਼ ਕਬਜ਼ਾ ਤੁਸੀਂ ਹਟਾਤਾ ਉਹ ਇਸ ਕਰਕੇ ਹੀ ਉਹ ਵਿਰੋਧਤਾ ਕਰ ਰਿਹਾ ਸਾਡੇ ਅੱਛਾ ਜੀ ਹਾਂ ਹੋਰ ਕੋਈ ਕੋਈ ਵਿਰੋਧਤਾ ਨਹੀਂ ਕਿਸੇ ਕਿਸੇ ਤਰ੍ਹਾਂ ਦਾ ਵੀ ਉਹ ਵਧੀਆ ਪੰਚਾਇਤ ਸਾਡੀ ਨਗਰ ਦੀ ਕੰਮ ਕਰ ਰਹੀ ਹੈ ਨਹੀਂ ਬਸ ਸਿਰ ਕੱਤ ਤੱਕ ਲੱਗ ਜਾਣਗੇ ਜੀ ਨਹੀਂ ਪੱਤਰ ਜਦੋਂ ਸਾਡਾ ਇਹ ਕੰਮ ਚੱਲੂਗਾ ਨਾ ਉਹੀ ਅਸੀਂ ਚੱਕ ਦੇ ਵੀ ਕੰਢੂ ਚ ਲਾਦਾ ਫਿੱਟ ਕਰਾ ਦਾਂਗੇ ਤੇ ਕਿਹੜੇ ਗ੍ਰਾਂਟ ਕਰਤ ਕਿਚਾਰ ਲੋ ਪ੍ਰਾਪਤ ਬਸ ਜਦੋਂ ਹੋਏ ਗ੍ਰਾਂਟ ਹੋ ਗਈ ਘਟਾ ਸਾਡੇ ਕੋ ਵੀਰੇ ਘਰ ਆਜੇ ਨਾ ਆਈ ਇਸ ਜੇ ਤੇ ਉਹ ਕਹਿੰਦਾ ਕਿ ਕਿੰਨਾ ਹੋਦਾ ਬੀਜੀ ਪਰੰਜੀ ਸਿੰਘ 50000 ਲਾ ਲ ਨਾ ਪਾ ਸੁਰਾਜ ਤੇ ਪਿੰਡ ਤਿੰਨ ਨਹੀਂ ਪੱਥਰ ਨੇ ਜਿਹੜੇ ਉੱਥੋਂ ਗਾਇਬ ਨੇ ਸੀ ਉਹਨਾਂ ਦੀ ਫਾਉਲ ਉੱਥੇ ਟੁੱਟਣਾ ਚਾਹੁੰਦੇ ਨੇ ਕਿ ਟੁੱਟੇ ਹੋਏ ਤੇ ਦੋ ਗਾਇਬ ਨੇ ਸਰ ਮੈਨੂੰ ਕੱਲੇ ਪਤਾ ਲੱਗਿਆ ਠੀਕ ਆ ਮੈਂ ਜੋ ਫੀਲਡ ਤੇ ਜਾ ਪਿੰਡ ਜਾਣ ਲੱਗਿਆ ਫਿਰ ਹੜਤਾਲ ਕਰਕੇ ਜਿਹੜਾ ਗਿਰੇ ਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਕਰ ਦਿੰਨੇ ਜੀ ਬਾਕੀ ਨਾਲ ਪੰਚਾਇਤ ਨੂੰ ਮਿਲਦਾ ਵੀ ਕੀ ਕਰਨ ਹੋਇਆ ਪੰਚਾਇਤ ਨੂੰ ਕੀ ਪਲੇ ਗਰਾਉਂਡ ਜਿਹੜਾ ਵਿਕ ਮਲਵਾ ਦੇ ਵਿੱਚ ਦੇ ਵਿੱਚ ਗਰਾਉਂਡ ਹੈ ਜਿਹੜਾ ਉਹ ਆਪਾਂ ਆਪਣੇ ਮਤਲਬ ਉੱਚ ਬੱਚੇ ਨਹੀਂ ਖੇਡਦੇ ਉਹ ਦੋ ਮੈਂਬਰ ਪੰਚਾਇਤ ਨੇ ਵੀ ਦੋ ਅੱਗ ਲਾਇਆ ਜੀ ਜਿਹੜਾ ਰਹਿਣਾ ਪਲੇ ਗਰਾਉਂਡ ਹੈ ਜਿਹਨੂੰ ਬੰਦ ਕਰ ਨਾ ਉਹ ਇਸ ਤਰ੍ਹਾਂ ਨਾ ਉੱਥੇ ਨਾ ਬਰਸ਼ਾਤਾ ਦੇ ਦਿਨਾਂ ਚ ਪਾਣੀ ਖੜ ਜਾਂਦਾ ਸਾਡੇ ਕੋਲੇ ਐਮਐਲਏ ਸਾਹਿਬ ਨੇ ਸਾਨੂੰ 6 ਲੱਖ ਰੁਪਏ ਗਰਾਡ ਦਿੱਤੀ ਸੀ ਪਲੇ ਗਰਾਉਂਡ ਵਾਸਤੇ ਉਹਦੀ ਪ੍ਰਵਾਨਗੀ ਆ ਚੁੱਕੀ ਹੈ ਆ ਉਹਦੇ ਤਾਂ ਮਹਿੰਗੀਆਂ ਹੁੰਨ ਕਰਕੇ ਅਸੀਂ ਹਲੇ ਕੰਮ ਰੋਕ ਲਿਆ ਬਸ ਤਾਂ ਅੰਕ ਕੀ ਉਹ ਗਰਾਊਂਡ ਜਿਹੜਾ ਉੱਥੇ ਬਸਾਤਾ ਦਾ ਪਾਣੀ ਆ ਉਹਦਾ ਮਹਾਂ ਨਾ ਉਤਰ ਨੂੰ ਬਣਾਇਆ ਹੈ ਗਰਾਊਂਡ ਕਿੰਨੀ ਨੂੰ ਤੇ ਇਸ ਲਈ ਉਹਨਾਂ ਨੇ ਮਤਲਬਾ ਛੱਟਾ ਇਹਦੇ ਉੱਪਰ ਮਿੱਟੀ ਪਾ ਕੇ ਗਰਾਊਂਡ ਨੂੰ ਦੂਜੇ ਹਾਲੇ ਵਾਲੀ ਜਮੀਨ ਨਾਲੋਂ ਉੱਪਰ ਛੱਪਿਆ ਜਾਏਗਾ ਤਾਂ ਜੋ ਕਰਦੋਂ ਉੱਥੇ ਪਿੱਚੂ ਬਣਾਣਾਂ ਗਰਾਊਂਡ ਬਣਾਣਾਂ ਪਾਣੀ ਨਾ ਖੜ ਸਕੇ ਮੇਰੇ ਵੀ ਕੋਈ ਨਾ ਮਾਮਲਾ ਵੀ ਕੀ ਕਿਹਾ ਮੈਨੂੰ ਮੈਨੂੰ ਬੈਕ ਨਹੀਂ ਪਤਾ ਹੈ ਉਹ ਸਭ ਉਹਦਾ ਹਾਂਜੀ ਜਿੰਨੀ ਤੱਕ ਜੀਤਾਈ ਹੋਈ ਹੁੰਦੀ ਕਿਵੇਂ ਉਹਦਾ ਮੈਰਿਜ ਪੈਲੇਸ ਦਾ ਐਮਐਜੀ ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟਲੇ ਸੀਗੇ ਜ਼ਮੀਨ ਦੇ ਵਿੱਚ ਤੇ ਰੂੜੀਆਂ ਲਾ ਲਈਆਂ ਸੀ ਨਜਾਇਜ਼ ਕਬਜ਼ੇ ਹੋਣ ਲੱਗੇ ਸੀਗੇ ਤੇ ਹੁਣ ਅਸੀਂ ਉਹਦਾ ਵੀ ਦੇਖਦੇ ਆਂ ਐਮਐਲਏ ਸਾਹਿਬ ਕੋਲੇ ਪੰਚਾਇਤ ਕਹਿ ਰਹੀ ਸੀ ਕਿ ਮੇਰੀ ਫੋਨ ਤੇ ਗੱਲ ਹੋਈ ਸੀ सरपंच ਨਾਲ ਤੇ ਉਹ ਕਹਿੰਦੇ ਵੀ ਅਸੀਂ ਐਮਐਲਏ ਸਾਹਿਬ ਕੋਲੇ ਜਾਵਾਂਗੇ ਮੈਰਿਜ ਪੈਲੇਸ ਲਈ ਫਾਂਡ ਲਿਆਵਾਂਗੇ ਤੇ ਉਹਦੀ ਬਾਉਂਡਰੀ ਵਾਲ ਕਰਕੇ ਵੀ ਕੋਈ ਟੇਟ ਲਾ ਦਾਂਗੇ ਕਿ ਕੋਈ ਨਜਾਇਜ਼ ਕਬਜ਼ਾ ਨਾ ਹੋ ਸਕੇ ਤੇ ਉਹ ਨਜਾਇਜ਼ ਕਰਜਿਆਂ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਨੇਤੀ ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛਡਾ ਲੇਗੀ ਜੇਕਰ ਇਹੋ ਤਰ੍ਹਾਂ ਦੇ ਮਾਲਕ ਤੇ ਸਰਕਾਰ ਦਾ ਫੈਸਲਾ ਦੇ ਕਿ ਜਦੋਂ ਵੀ ਕੰਮ ਹੋਏਗਾ ਹਾਂ ਅਸੀਂ ਅਸੀਂ ਪੰਚਾਇਤ ਦੀ ਮੀਟਿੰਗ ਸੱਦਦੇਗੇ ਜਿਹੜੇ ਵੀ ਸ਼ਖਸ ਨੇ ਜਿਨ੍ਹਾਂ ਨੇ ਵੀ ਸ਼ਰਾਧ ਤੇ ਕੀਤਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਮੈਂ ਪਤਾ ਕਰੂੰਗਾ ਜੀ ਪੰਚਾਇਤ ਨਾਲ ਵੀ ਗੱਲ ਕਰੂੰਗਾ ਵੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇਹਦੀ ਪਰ ਪ੍ਰੋਪਰ ਤੈਕੀਕਾਦ ਕਰਦੇ ਆਂ ਔਰ ਕਿੰਨੇ ਕੰਮ ਕੀਤਾ ਜੀ ਜਿਹੜਾ ਵੀ ਕੋਈ ਹੈ ਤੇ ਸਖਤ ਕਾਬੂ ਹੈ ਜੀ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਦਾ ਨਾਮ ਲਿਖਿਆ ਹੈ ਮੇਰਾ ਨਾਮ ਲਿਖਿਆ ਹੈ ਔਰ ਸਰਕਾਰੀ ਤੌਰ ਤੇ ਲੱਗਿਆ ਹੈ ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ ਚ ਬਹੁਤ ਵੱਡਾ ਉਹ ਹੈ ਜੀ ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾ ਦੇ ਨਾਲ ਫੇੜਸੜ ਕਰਦੇ ਆ ਬੜਾ ਗੰभीर ਮਾਮਲਾ ਹੈ ਜੀ ਮੈਂ ਵੀਡੀਓ ਮੈਡਮ ਦੀ ਡਿਊਟੀ ਲਾਉਣਾ ਮੈਡਮ ਜੀ ਕਰਦੀ ਤੇ ਚੈੱਕ ਕਰਕੇ ਦੇਖਣਗੇ ਔਰ ਜਿਹੜਾ ਵੀ ਦੇਸੀ ਹੈ ਕੋਈ ਅਗਰ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ ਕਰੇਗਾ